ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ। ਅੱਜ ਆਪਾਂ ਗੱਲ ਕਰਾਂਗੇ ਕੰਨ ਦਰਦ ਵਾਸਤੇ ਓਟੈਲਜ਼ੀਆ, ਕੰਨਾਂ ਦੇ ਵਿੱਚ ਹੋਣ ਵਾਲੀ ਦਰਦ ਦੇ ਕਾਮਨ ਕਿਹੜੇ-ਕਿਹੜੇ ਕਾਰਨ ਨੇ, ਇਹਨਾਂ ਬਾਰੇ ਥੋੜ੍ਹੀ ਆਪਾਂ ਬੇਸਿਕ ਇੰਟਰੋਡਕਸ਼ਨ ਜਿਹੜੀ ਆ ਉਹ ਕਰਾਂਗੇ। ਓਵਰਵਿਊਜ਼ ਅਬਾਊਟ ਓਟੈਲਜੀਆ ਜਾਂ ਈਅਰ ਏਕ ਜਾਂ ਈਅਰ ਪੇਨ। ਓਟਾਲਜੀਆ, ਓਟਾਲਜੀਓ ਕੰਨ ਦੇ ਦਰਦ ਦਾ ਡਾਕਟਰੀ ਨਾਮ ਹੈ। ਮੈਡੀਕਲ ਭਾਸ਼ਾ ਦੇ ਵਿੱਚ ਇਹਨੂੰ ਓਟਾਲਜੀਆ ਬੋਲ ਦਿੰਦੇ ਨੇ। ਇਹ ਦਰਦ ਮੱਧਮ ਜਾਂ ਬੜੀ ਤੇਜ਼ ਵੀ ਹੋ ਸਕਦੀ ਹੈ, ਬਿਲਕੁਲ ਲਾਈਟ ਵੀ ਹੋ ਸਕਦੀ ਹੈ ਅਤੇ ਸਵੀਅਰ ਵੀ ਹੋ ਸਕਦੀ ਹੈ, ਕਿਉਂਕਿ ਕੰਨਾਂ ਦੇ ਵਿੱਚ ਜਿਹੜਾ ਦਰਦ ਹੁੰਦਾ ਉਹ ਕਈ ਵਾਰੀ ਐਟੋਮੈਟਿਕਲੀ ਕੁਝ ਸਮੇਂ ਲਈ ਹੋ ਕੇ ਠੀਕ ਵੀ ਹੋ ਜਾਂਦਾ, ਪਰ ਕਈ ਵਾਰੀ ਇਹਦੇ ਪਿੱਛੇ ਬੜੀਆਂ ਗੰਭੀਰ ਬਿਮਾਰੀਆਂ ਹੁੰਦੀਆਂ ਨੇ। ਲਾਈਫ ਦੇ ਵਿੱਚ ਹਰੇਕ ਪਰਸਨ ਨੂੰ ਕਿਤੇ ਨਾ ਕਿਤੇ ਕੰਨ ਦੇ ਵਿੱਚ ਦਰਦ ਜ਼ਰੂਰ ਹੋਈ ਹੁੰਦੀ ਹੈ ਔਰ ਉਹਦੇ ਬਾਰੇ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਜ਼ਿਆਦਾਤਰ ਕੰਨਾਂ ਦਾ ਦਰਦ ਕਈ ਵਾਰੀ ਇੰਨਾ ਜ਼ਿਆਦਾ ਖਤਰਨਾਕ ਤਾਂ ਚਾਹੇ ਨਹੀਂ ਹੁੰਦਾ, ਪਰ ਫਿਰ ਵੀ ਜਦੋਂ ਵਾਰ-ਵਾਰ ਜਾਂ ਲੰਮੇ ਸਮੇਂ 'ਤੇ ਦਰਦ ਹੋਣ ਵਾਲਾ ਜਿਹੜਾ ਕੰਨ ਦੇ ਅੰਦਰ, ਉਹ ਕਾਫੀ ਗੰਭੀਰ ਬਿਮਾਰੀਆਂ ਦੀ ਨਿਸ਼ਾਨੀ ਹੁੰਦੀ। ਇਸ ਕਰਕੇ ਇਸ ਬਿਮਾਰੀ ਨੂੰ ਸਮਝਣਾ ਅਤੇ ਟਾਈਮ ਨਾਲ ਇਲਾਜ ਕਰਾਉਣਾ ਬਹੁਤ ਜ਼ਰੂਰੀ ਹੈ। ਅਗਰ 3-4 ਦਿਨ ਤੋਂ ਜ਼ਿਆਦਾ ਦਰਦ ਤੁਹਾਡੇ ਕੰਨ ਦੇ ਅੰਦਰ ਲਗਾਤਾਰ ਰਹਿੰਦਾ, ਇਟ ਮੀਨ ਕੋਈ ਸੀਰੀਅਸ ਕੰਸਰਨ ਹੈਗਾ ਬੈਕ ਸਾਈਡ ਦੇ ਉੱਪਰ, ਜਿਹੜਾ ਕਾਰਨ ਹੈ ਇਹਦਾ। ਹੁਣ ਕੰਨ ਦਾ ਜਿਹੜਾ ਮੁੱਢਲਾ ਦਰਦ ਹੈ, ਕਿਉਂਕਿ ਕਈ ਚੀਜ਼ਾਂ ਤੁਹਾਡੇ ਕੰਨਾਂ ਦੇ ਦਰਦ ਦਾ ਕਾਰਨ ਬਣ ਸਕਦੀਆਂ ਨੇ, ਜਿਵੇਂ ਸਿਹਤ ਸੰਭਾਲ ਜਾਂ ਤੁਹਾਡੇ ਹੋਰ ਸਿਹਤ ਨਾਲ ਸੰਬੰਧ, ਜਿਵੇਂ ਕੋਈ ਦੰਦਾਂ ਦੇ ਅੰਦਰ ਜਾਂ ਸਾਈਨਸ ਦੇ ਅੰਦਰ ਜਾਂ ਬਰੇਨ ਦੇ ਅੰਦਰ ਕੋਈ ਜਾਂ ਕੋਈ ਨਰਵ ਸਾਡੀ ਦੀ ਅੰਦਰ ਕੋਈ ਪ੍ਰੋਬਲਮਸ ਹੈਗੀ ਹੈ, ਇਨਫੈਕਸ਼ਨ ਅਲੱਗ-ਅਲੱਗ ਤਰ੍ਹਾਂ ਦੇ ਕਾਰਨਾਂ ਕਰਕੇ, ਜਾਂ ਕੋਈ ਵੈਕਸ ਜਿਹੜੀ ਹੈ ਉਹ ਜਦੋਂ ਬਹੁਤ ਜ਼ਿਆਦਾ ਹਾਰਡ ਹੋ ਜਾਂਦੀ ਹੈ, ਅਲਰਜੀ ਦਾ ਕਰਕੇ ਵੀ ਕੰਨਾਂ ਦੇ ਅੰਦਰ ਦਰਦ ਹੋ ਸਕਦੀ ਹੈ, ਕਿਉਂਕਿ ਦਿਮਾਗ ਦੀਆਂ ਨਾੜੀਆਂ ਜਿਹੜੀਆਂ ਨੇ, ਇਹਨਾਂ ਦੀਆਂ ਕੰਨ, ਗਲੇ, ਦਿਮਾਗ ਦੇ ਸਾਰੇ ਜਿਹੜੇ ਨੱਕ ਦੇ ਹਿੱਸੇ ਨੇ, ਉਹ ਸਾਰੀਆਂ ਆਪਸ ਵਿੱਚ ਜੁੜੀਆਂ ਹੁੰਦੀਆਂ ਨੇ। ਇਹਨਾਂ ਵਿੱਚੋਂ ਕੋਈ ਵੀ ਅਗਰ ਇੱਕ ਪੀੜਤ ਹੁੰਦੀ ਹੈ ਕਿਸੇ ਤੋਂ, ਤਾਂ ਉਹ ਨਾਲ ਦੀ ਨਾਲ ਨਿਸ਼ਾਨੀਆਂ ਦੂਜੇ ਔਰਗਨ ਜਿਹੜੇ ਨੇ ਉਹਨਾਂ ਦੇ ਵਿੱਚੋਂ ਵੀ ਆ ਜਾਂਦੀਆਂ ਨੇ। ਇਹਦੇ ਆਮ ਕਾਰਨ ਹੁੰਦੇ ਆ ਹਵਾ ਜਾਂ ਪਾਣੀ ਦੇ ਵਿੱਚ ਵੀ ਜਦੋਂ ਕੋਈ ਤਬਦੀਲੀ ਆ ਜਾਂਦੀ ਹੈ, ਬਾਰੋਟਰਾਮਾ ਬੋਲਦੇ ਆ ਇਹਨਾਂ ਨੂੰ, ਜਾਂ ਕੰਨ ਦੇ ਵਿੱਚ ਵੈਕਸ ਜਦੋਂ ਜ਼ਿਆਦਾ ਹਾਰਡ ਹੋ ਜਾਂਦੀ ਹੈ, ਜਾਂ ਯੂਸ਼ੀਅਨ ਟਿਊਬਸ ਦੇ ਵਿੱਚ ਕੋਈ ਨੁਕਸ ਪੈ ਜਾਂਦਾ, ਜਿਹੜੀਆਂ ਨਾੜੀਆਂ ਹੁੰਦੀਆਂ ਨੇ ਕੰਨ ਨੱਕ ਨੂੰ ਆਪਸ ਵਿੱਚ ਜੋੜਦੀਆਂ ਨੇ ਜਾਂ ਗਲੇ ਦੇ ਨਾਲ ਕੁਛ ਜਿਹੜੀਆਂ ਅਟੈਚ ਹੁੰਦੀਆਂ ਨੇ, ਜਾਂ ਕੋਈ ਫੋਰਨ ਬੋਡੀਜ਼ ਅਗਰ ਕੰਨ ਦੇ ਅੰਦਰ ਚਲੇ ਜਾਂਦੀ ਹੈ ਜਾਂ ਕੋਈ ਐਂਟਸ ਵਗੈਰਾ ਜਾ ਕੇ ਅੰਦਰ ਕੋਈ ਇੰਜਰੀ ਕਰਦਾ, ਤਾਂ ਉਹਦੇ ਕਾਰਨ ਵੀ ਇਹਨਾਂ ਦੇ ਅੰਦਰ ਦਰਦ ਜਿਹੜੀ ਹੈ ਉਹ ਹੋ ਸਕਦੀ ਹੈ। ਸੋ ਇਸ ਕਰਕੇ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਨੇ ਜਿਹੜੀਆਂ ਸਾਨੂੰ ਉਹ ਆ ਜਾਂਦੀਆਂ ਨੇ। ਕੰਨਾਂ ਦੇ ਅੰਦਰ ਕੋਈ ਇਨਫੈਕਸ਼ਨ ਜਾਂ ਮਿਡਲ ਈਅਰ ਦੇ ਵਿੱਚ ਪੇਨ ਜਾਂ ਤੈਰਨ ਦੇ ਦੌਰਾਨ ਜਦੋਂ ਤੁਸੀਂ ਸਵਿਮ ਕਰਦੇ ਹੋ, ਉਹਦੇ ਨਾਲ ਵੀ ਕੰਨ ਦੇ ਵਿੱਚ ਕੋਈ ਫੰਗਸ ਵਗੈਰਾ ਜਾਂ ਪਾਣੀ ਜਾਂ ਖਰਾਬ ਦੇ ਨਾਲ ਹੋ ਸਕਦੀ ਹੈ, ਜਾਂ ਕੰਨ ਦੇ ਅੰਦਰ ਦੇ ਪਰਦੇ ਦਾ ਫਟਾ ਜਿਹੜਾ ਫਟ ਜਾਣਾ, ਉਹ ਵੀ ਇਹਦਾ ਕਾਰਨ ਬਣ ਸਕਦਾ। ਹੋਰ ਆਮ ਕਾਰਨਾਂ ਦੇ ਵਿੱਚ ਅਲਰਜੀ ਜਾਂ ਜ਼ੁਕਾਮ ਜਦੋਂ ਸਾਨੂੰ ਲੱਗਦਾ, ਉਹਦਾ ਕਾਰਨ ਵੀ ਕੰਨ ਦੇ ਅੰਦਰ ਕੋਈ ਮੁਸ਼ਕਿਲ ਆ ਸਕਦੀ ਹੈ, ਜਾਂ ਕੋਈ ਗਰਡਸ ਹੁੰਦੀਆਂ, ਦੰਦਾਂ ਦੇ ਦਰਦ ਹੁੰਦੇ ਨੇ, ਜਾਂ ਹੋਰ ਕਈ ਤਰ੍ਹਾਂ ਦੀ ਜਿਵੇਂ ਟੌਂਸਲਸ ਦੀ ਕੋਈ ਪ੍ਰੋਬਲਮ ਹੈਗੀ ਹੈ, ਜਾਂ ਗਲੇ ਦੇ ਵਿੱਚ ਕੋਈ ਅਲਰਜੀ ਜਾਂ ਖਾਰਸ਼ ਦਾ ਨੁਕਸ ਹੈਗਾ, ਜਾਂ ਸਾਈਨਸ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਹੈ, ਸਾਈਨੋਸਾਈਟਿਸ ਨਾਂ ਦੀ ਬਿਮਾਰੀ ਜਿਹੜੀ ਹੈ, ਉਹਦਾ ਕਰਕੇ ਵੀ ਉਹ ਦਰਦ ਜਿਹੜੀ ਆ ਹੋ ਜਾਂਦੀ ਹੈ। ਫਿਰ ਇਹਦੀਆਂ ਕੰਪਲੀਕੇਸ਼ਨਸ ਵੀ ਕਈ ਤਰ੍ਹਾਂ ਦੀਆਂ ਆ ਜਾਂਦੀਆਂ ਨੇ, ਜਿਵੇਂ ਮੈਨਿੰਜਾਈਟਸ ਵਗੈਰਾ ਵੀ ਹੋ ਸਕਦਾ, ਬ੍ਰੇਨ ਨੂੰ ਸੋਜ ਵੀ ਪੈ ਸਕਦੀ ਅਗਰ ਕੰਨ ਦੀ ਦਰਦ ਨੂੰ ਅਸੀਂ ਕਾਰਨ ਲੱਭ ਕੇ ਇਨਫੈਕਸ਼ਨ ਨੂੰ ਟਾਈਮ ਨਾਲ ਉਹ ਟਰੀਟ ਨਹੀਂ ਕਰਦੇ, ਜਾਂ ਕੋਈ ਹੋਰ ਸਾਡੇ ਮਸਟੋਇਡ ਦੇ ਵਿੱਚ ਵੀ ਇਨਫੈਕਸ਼ਨ ਜਿਹੜੀ ਹੈ ਇਸ ਤੋਂ ਅੱਗੇ, ਜਾਂ ਤੁਹਾਡੇ ਜਬਾੜੇ ਦੇ ਵਿੱਚ ਜਾਂ ਖੋਪੜੀ ਦੇ ਅੰਦਰ ਵੀ ਇਨਫੈਕਸ਼ਨ ਜਿਹੜੀ ਆ ਉਹ ਟਰਾਂਸਫਰ ਹੋ ਸਕਦੀ ਹੈ। ਇਸ ਕਰਕੇ ਇਹਦਾ ਇਲਾਜ ਹਮੇਸ਼ਾ ਜੋ ਡਾਕਟਰ ਦੀ ਸਲਾਹ ਦੇ ਨਾਲ ਹੀ ਚੈੱਕਅਪ ਕਰਵਾ ਕੇ, ਚਾਹੇ ਉਹ ਐਂਟੀਬਾਇਓਟਿਕਸ ਜਾਂ ਐਂਟੀ ਫੰਗਲ ਆ ਜਾਂ ਕੋਰਟੀਕੋਸਟੀਰੋਇਡਸ ਵਗੈਰਾ ਵੀ ਕਈ ਵਾਰੀ ਦੇਣੇ ਪੈਂਦੇ ਆ। ਉਹ ਅਲੱਗ ਅਲੱਗ ਤਰ੍ਹਾਂ ਦੀਆਂ ਦਵਾਈਆਂ ਫਿਰ ਮਾਹਰ ਡਾਕਟਰ ਦੀ ਸਲਾਹ ਨਾਲ ਹੀ ਦੇਣੀਆਂ ਚਾਹੀਦੀਆਂ। ਅਗਰ ਜ਼ਿਆਦਾ ਦਰਦ ਹੁੰਦੀ ਹੈ, ਉਹਦੇ ਵਾਸਤੇ ਤੁਸੀਂ ਟੈਂਪਰੇਰੀ ਰਿਲੀਫ ਲਈ ਹੀਟ ਜਾਂ ਠੰਡੇ ਪੈਕ ਦੀ ਵਰਤੋਂ ਵੀ ਕੀਤੀ ਜਾ ਸਕਦੀ ਹੈ। ਜਦੋਂ ਦਰਦ ਜ਼ਿਆਦਾ ਹੋ ਰਹੀ ਹੋਵੇ ਤਾਂ ਸਿਰ ਨੂੰ ਥੋੜ੍ਹਾ ਜਿਹਾ ਉੱਚਾ ਰੱਖ ਕੇ ਵੀ ਰਿਲੀਫ ਲਈ ਜਾ ਸਕਦੀ ਹੈ। ਮੈਡੀਸਨ ਹਮੇਸ਼ਾ ਡਾਕਟਰ ਦੀ ਸਲਾਹ ਨਾਲ ਹੀ ਲੈਣੀ ਚਾਹੀਦੀ ਹੈ। ਉਹਨਾਂ ਨੂੰ ਪ੍ਰੀਵੈਂਸ਼ਨ ਵੀ ਕਰਨ ਵਾਸਤੇ ਹਮੇਸ਼ਾ ਸਾਨੂੰ ਧਿਆਨ ਦੇ ਨਾਲ, ਅਗਰ ਕੰਨ ਨੂੰ ਤੁਸੀਂ ਸਾਫ਼ ਵੀ ਕਰਦੇ ਹੋ ਤਾਂ ਬੜੇ ਕੇਅਰਫੁਲੀ ਕਰਨਾ ਪੈਂਦਾ, ਕਿਉਂਕਿ ਅਗਰ ਥੋੜ੍ਹਾ ਜਿਹਾ ਵੀ ਤੁਸੀਂ ਮਿਸਟੇਕ ਕਰੋਗੇ ਤਾਂ ਤੁਹਾਡੇ ਕੰਨ ਦੇ ਅੰਦਰ ਜ਼ਖਮ ਹੋ ਸਕਦਾ। ਇਸ ਕਰਕੇ ਹਮੇਸ਼ਾ ਸੂਤੀ ਫੰਬੇ ਦੇ ਨਾਲ ਹੀ ਕੰਨ ਨੂੰ ਅਗਰ ਸਾਫ਼ ਕਰਨਾ ਹੋਵੇ ਤਾਂ ਕਰਨਾ ਚਾਹੀਦਾ। ਜ਼ਿਆਦਾ ਹਾਰਡ ਕੋਈ ਕਈ ਵਾਰੀ ਜਿਹੜਾ ਅਸੀਂ ਯੂਜ਼ ਕਰ ਲੈਂਦੇ ਹਾਂ, ਉਹਦੇ ਨਾਲ ਅਸੀਂ ਨੁਕਸਾਨ ਵੀ ਕੰਨ ਦਾ ਕਰ ਲੈਂਦੇ ਹਾਂ।
ਅਲੱਗ-ਅਲੱਗ ਤਰ੍ਹਾਂ ਦੀਆਂ ਫਿਰ ਜਿਹੜੀਆਂ ਇਹ ਇਨਫੈਕਸ਼ਨਸ ਹੁੰਦੀਆਂ ਨੇ, ਉਹਨਾਂ ਨੂੰ ਪ੍ਰੀਵੈਂਸ਼ਨ ਕਰਨ ਵਾਸਤੇ ਡਾਕਟਰ ਕੋਲ ਜਦੋਂ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਸਲਾਹ ਮਿਲ ਜਾਂਦੀ ਹੈ। ਦਵਾਈਆਂ ਹਮੇਸ਼ਾ ਡਾਕਟਰ ਦੀ ਸਲਾਹ ਨਾਲ ਹੀ ਲੈਣੀਆਂ ਚਾਹੀਦੀਆਂ ਨੇ। ਕੰਨ ਸਾਫ਼ ਕਰਨ ਲਈ ਵੀ ਅਗਰ ਹੋਵੇ ਤਾਂ ਉਹ ਵੀ ਤੁਸੀਂ ਕੋਸ਼ਿਸ਼ ਕਰੋ ਕਿ ਡਾਕਟਰ ਦੀ ਸਲਾਹ ਲੈ ਕੇ ਫਿਰ ਹੀ ਕੋਈ ਦਵਾਈ ਵਗੈਰਾ ਯੂਜ਼ ਕਰੋ। ਆਪਣੇ ਆਪ ਜਿਹੜਾ ਅਸੀਂ ਇੱਧਰੋਂ ਉੱਧਰੋਂ ਕਈ ਵਾਰੀ ਕੰਨ ਸਾਫ਼ ਕਰਵਾ ਲੈਂਦੇ ਹਾਂ, ਉਹਦੇ ਨਾਲ ਵੀ ਇਨਫੈਕਸ਼ਨ ਵੈਰੀ ਸੀਰੀਅਸ, ਕਈ ਵਾਰੀ ਜਦੋਂ ਸਫਾਈ ਨਹੀਂ ਕੀਤੀ ਜਾਂਦੀ ਪ੍ਰੋਪਰ, ਜਿਹੜੇ ਉਹ ਇੰਸਟਰੂਮੈਂਟ ਯੂਜ਼ ਕੀਤੇ ਜਾਂਦੇ ਨੇ, ਤਾਂ ਕਾਫੀ ਨੁਕਸਾਨ ਕਰ ਦਿੰਦੇ ਨੇ। ਅੱਜ ਇੰਨਾ ਕੁ ਓਵਰਵਿਊ ਹੈਗਾ। ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।